ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵਹਿੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀ ਜਾਇਜ਼ ਆ। ਆਓ ਵੀਰੇ ਇਹਨਾਂ ਪਰ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ ਵੀਰੇ?
ਵੇਖ ਲਓ ਵੀਰ ਜੀ, ਲਿਆਂਦੇ ਕਿ ਨਹੀਂ ਡਾਇਮੰਡ ਪੀਸ ਯਾਰ?
ਚੰਗੇ ਡਾਇਮੰਡ ਪੀਸ ਕੋਕੇ ਕੱਢ ਕੱਢ ਲਿਆਂਦੇ ਆ।
ਜਦੋਂ ਵੀਡੀਓ ਪਾਈਏ, ਵੇਖ ਲਓ ਕਿੱਡੇ ਸ਼ਾਨਦਾਰ ਪਸ਼ੂ ਲਿਆਈਦੇ ਆ।
ਕਿਆ ਤਲੱਲੇਦਾਰ ਆ ਗਈਆਂ ਵਹਿੜਾਂ।
ਹਾਂਜੀ ਹਾਂਜੀ।
ਤਾਂ ਭਾਜੀ ਐਡਰੈਸ ਦੱਸੀ ਆਪਣਾ, ਹਨਾ ਜੀ, ਪਿੰਡ ਦੱਸੀਏ।
ਐਡਰੈਸ ਪਿੰਡ ਬੇਗੇਵਾਲ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ, ਤਹਿਸੀਲ ਮਜੀਠਾ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਮਜੀਠੇ ਤੋਂ ਪੰਜ ਕਿਲੋਮੀਟਰ ਤੇ ਕੱਥੂ ਨੰਗਲ ਤੋਂ ਪੰਜ ਕਿਲੋਮੀਟਰ ਜੇ ਬੇਗੇਵਾਲ ਪਿੰਡ।
ਠੀਕ ਹੈ ਜੀ। ਫੋਨ ਨੰਬਰ ਵੀ ਜੀ ਦੱਸਿਓ।
ਬਾਹਠ ਅੱਠ ਸੌ ਅੱਠ ਤਿਰਾਸੀ ਛੇ ਬਾਈ।
ਹਾਂਜੀ, ਠੀਕ ਹੈ ਜੀ। ਤਾਂ ਦੋ ਵਹਿੜਾਂ ਆ ਗਈਆਂ ਤੇ ਵੱਡੀਆਂ ਆ ਗਈਆਂ, ਹਨਾ ਜੀ, ਟੋਪ ਕਲਾਸ ਆ ਗਈਆਂ।
ਵੱਡੀਆਂ ਵੱਡੀਆਂ।
ਠੀਕ ਹੈ ਜੀ। ਤਾਂ ਕਰੀਏ ਵੀਰੇ ਸ਼ੁਰੂ, ਹਨਾ? ਤਾਂ ਕਿਵੇਂ ਅੱਗੇ ਵੀ ਹਰੇਕ ਵੀਡੀਓ 'ਚ ਆਪਣਾ ਰੇਟ ਤਾਂ ਬਿਲਕੁਲ ਹੁੰਦਾ ਨੋਰਮਲ, ਹਨਾ ਜੀ?
ਹਾਂਜੀ ਹਾਂਜੀ। ਰੇਟ ਬਿਲਕੁਲ ਵੀਰ ਜੀ ਜਾਇਜ਼ ਹੁੰਦਾ ਵਾ, ਪਸ਼ੂ ਵਧੀਆ ਲਈਦੇ ਜੇ, ਵੀਡੀਓ 'ਚ ਪਾਈ ਦੇ ਪਸ਼ੂ ਵਧੀਆ।
ਬਿਲਕੁਲ, ਪਸ਼ੂ ਵਧੀਆ ਹੁੰਦਾ।
ਅੱਗੇ ਵੀ ਉਦੋਂ ਤੁਹਾਨੂੰ ਵੀਡੀਓ ਪਾਉਣੀ ਸੀ ਤੇ ਉਹ ਡੰਗਰ ਉਦਾਂ ਵੇਚ ਗਏ ਸੀ। ਮੁੜ ਕੇ ਫੇਰ ਤੁਹਾਨੂੰ ਆਖਿਆ ਵੀ ਚੱਲ ਮੁੜ ਕੇ ਪਾ ਲਾਂਗੇ, ਫੇਰ ਲਿਆ ਕੇ।
ਠੀਕ ਹੈ ਜੀ, ਬਿਲਕੁਲ। ਕਿਉਂਕਿ ਪਸ਼ੂ ਲਿਆਉਂਦੇ ਤੁਸੀਂ ਸਾਫ ਸੁਥਰਾ ਸੋਹਣਾ ਪਸ਼ੂ ਜੋ ਵਪਾਰੀ ਵੀਰ ਹੀ ਖਰੀਦ ਕਰ ਲੈਂਦੇ ਆ ਜੀ, ਤਾਂ ਇੱਕ ਵਿਕਦਾ ਜੀ ਰੇਟ, ਹਨਾ ਜੀ?
ਹਾਂਜੀ ਹਾਂਜੀ।
ਬਿਲਕੁਲ। ਤਾਂ ਪਹਿਲੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸ ਦਿਓ ਜੀ।
ਇਹ ਵੀਰ ਜੀ ਦੂਜਾ ਸੂਆ ਜੀ, ਛੇ ਦੰਦ ਜੇ, ਤੇ ਗਰਲੈਂਡੋ ਚ ਲੈ ਲਓ, ਪਾ ਲਓ ਤੁਸੀਂ, ਜਿੱਦਾਂ ਵੀ ਕੋਈ ਆਖੇ, ਜਿੱਦਾਂ ਵੀਰ ਨੂੰ ਪਛਾਣ ਹੈ ਜਿਹਨੂੰ ਕਿਸੇ ਨੂੰ।
ਦੂਸਰਾ ਸੂਆ, ਛੇ ਦੰਦ ਦਾ ਜੀ। ਗਰ ਬਿਲਕੁਲ ਬਿਲਕੁਲ ਜੀ।
ਹਾਂਜੀ।
ਤਾਂ ਵੇਖੋ ਵੀਰੋ, ਗੁਰਲੈਂਡੋ ਜੀ ਆ ਗਈ ਆ, ਉੱਪਰੋਂ ਵੀ ਐ ਜਮਾਂ ਸਿੱਧੀ ਸਾਦੀ ਆ, ਚੈੱਕ ਕਰ ਲਓ।
ਤੇ ਦੁੱਧ ਵੀਰ ਜੀ ਤੀਹ ਕਿਲੋ ਦੀ ਗਰੰਟੀ ਆਪਣੀ, ਪਹਿਲਾਂ ਨੇ ਛੱਬੀ ਸਤਾਈ ਕਿਲੋ ਦੁੱਧ ਚਵਾਇਆ।
ਤੀਹ ਦੀ, ਠੀਕ ਹੈ ਜੀ।
ਹਾਂਜੀ।
ਤਾਂ ਤੀਹ ਲੀਟਰ ਦੇ ਕਰੀਬ ਆ, ਬਾਕੀ ਚਾਰੂ ਚੂਰੂ ਵੀ ਬਹੁਤ ਆ ਵੀਰੋ, ਵੱਡੀ ਵੈੜ ਆ।
ਚਾਰੂ ਚੂਰੂ ਚੰਗੀ ਹੈ, ਠੰਡੀ ਸੀਲ ਸਾਰ ਆ,
ਕਿਆ ਬਾਤ ਹੈ, ਸਿਰਾ ਹੀ ਲੱਗਾ ਜੀ, ਥਣ ਥੁਣ ਗੁਲਾਬੀ ਆ ਗਿਆ।
ਰੋਗ ਰੋਗ ਦੇ ਥਣ ਥੱਬੇ ਲਾਏ ਪੂਰੇ ਦੇ।
ਬਿਲਕੁਲ ਟੌਪ ਕਲਾਸ ਵੈੜ ਜਿਹਨੂੰ ਕਹਿ ਦਈਏ ਵੀਰਿਓ। ਤਾਂ ਚੈੱਕ ਕਰ ਲਓ। ਖੋਲੋ ਵੀਰ ਜੀ, ਇਹਦਾ ਤੋਰਾ ਵਿਖਾਈਏ। ਤਾਂ ਵੇਖੋ ਵੀਰੋ, ਗੁਰਲੈਂਡੋ ਜੀ ਆ ਗਈ ਆ, ਵੱਡੀ ਵੈੜ ਆ, ਫੁੱਲ ਕੱਦ ਕਾਠ ਆ, ਲੰਮੀ ਬੇਲ ਆ। ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰਿਓ ਉਹ ਤੁਸੀਂ ਚੈੱਕ ਕਰ ਹੀ ਲਿਓ, ਐ ਪੂਰੇ ਥੱਲਿਓਂ ਕਲਾਵੇ ਕਲੂਵੇ ਪਾਏ ਆ। ਇੱਕ ਹੁੰਦੇ ਵੀਰਿਓ ਥੱਬੇ, ਇੱਕ ਹੁੰਦੀਆਂ ਪੰਡਾਂ, ਉਹ ਪਾਈਆਂ ਪੰਡਾਂ ਵਾਲੀ ਆ।
ਮਤਲਬ ਵੀਰ ਜੀ ਬਹੁਤ ਚੰਗੀ ਵੱਡੀ ਬੜੀ ਵੱਛੀ, ਵੇਖ ਲਓ ਮੋਢੇ ਤੇ ਆਉਂਦੀ ਜੇ ਮੇਰੇ।
ਕਿਆ ਬਾਤ ਹੈ, ਬਹੁਤ ਜ਼ਿਆਦਾ ਤਲੱਲੇਦਾਰ ਵੈੜ ਆ ਵੀਰਿਓ। ਜਿਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਚੰਗਾ ਪਸ਼ੂ ਵੀਰੇ ਰੱਖਣਾ ਘਰੇ, ਉਹਨਾਂ ਵੀਰਾਂ ਵਾਸਤੇ ਵੀਰ ਕੋਲੇ ਆ ਗਈ ਵੈੜ। ਥਣ ਰੁੱਗ ਰੁੱਗ ਦਾ ਵਾ, ਤਾਂ ਲੇਵਾ ਤੇ ਸੀਲਸ ਲੱਗ ਵੀ ਇਹਦੀ ਫੈਟ ਫੂਡ ਵੀ ਚੰਗੀ ਆ ਜੋ, ਹਨਾ ਜੀ?
ਠੰਡੀ ਠੰਡੀ ਵੀਰ ਜੀ ਬਿਲਕੁਲ ਚੰਗੀ ਫੈਂਟ, ਚੰਗੀ ਪੰਜ ਛੇ ਫੈਂਟ ਤੇ ਕੋ ਘੱਟ ਆਉਂਦੀ ਨਹੀਂ ਜੀ।
ਆਹ ਫੈਟ ਤਾਂ ਚੰਗੀ ਹੋਣੀ ਜੀ।
ਹਾਂਜੀ ਹਾਂਜੀ।
ਤੇ ਵੇਖੋ ਵੀਰੇ, ਗਰਲੈਂਡੋ ਚੈੱਕ ਕਰ ਲਿਓ, ਕਿੰਨੀ ਗਾਂ ਨੂੰ ਆ ਉਨੀ ਪਛਾਣ ਨੂੰ ਆ। ਬਾਕੀ ਬਰੀਡ ਤੁਸੀਂ ਆਪ ਚੈੱਕ ਕਰਨੀ ਆ।
ਰੋਗ ਰੋਗ ਦਾ ਵੀਰ ਜੀ ਵੇਖੋ ਥਣ ਜੇ।
ਤੇ ਮਈਆਂ ਵਾਲਾ ਥਣ ਆ ਗਿਆ, ਤਾਂ ਕਲਾਵੇ ਕਲੂਵੇ ਪੂਰੇ ਪਾਏ ਆ, ਫੁੱਲ ਕੱਦ ਕਾਠ ਆ। ਐਨੂੰ ਕਰੇ ਵੀਰ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਵੀਰਿਓ।
ਚੰਗੀ ਕੇ ਵੀਰ ਨੇ ਸਾਂਭ ਕੀਤੀ ਹੈ ਜੀ।
ਬੜੀ ਜੀ ਨਹੀਂ ਮੱਛੀ ਪਾਲਣ ਤੇ ਬੜਾ ਟਾਈਮ ਲੱਗਦਾ ਜੇ, ਖਰਚਾ ਬੜਾ ਆਉਂਦਾ, ਦੁੱਧ ਛੱਡਣ ਦਾ ਚਾਚੀ।
ਬਿਲਕੁਲ ਪਲਨ ਤੇ ਹੁੰਦਾ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤਾਂ ਬਾਕੀ ਵੀਰੋ ਸਮਾਂ ਸਵੇਰ ਦਾ ਆ, ਤਾਂ ਹਜੇ ਥੋੜੇ ਪਸ਼ੂ ਕਿਵੇਂ ਭੁੱਖੇ ਹੁੰਦੇ ਆ। ਤਾਂ ਵੀਰ ਜੀ ਟਾਈਮ ਲੈ ਜੂ ਹਜੇ ਵੀ ਦੋ ਦਿਨ ਸੂਣ ਚ ਵਿੱਚ,
ਦੋ ਤਿੰਨ ਦਿਨ ਵੀਰ ਜੀ ਲੈ ਜਾਣੇ ਜੇ ਨੇ।
ਦੋ ਤਿੰਨ ਦਿਨ ਲੈ ਹੀ ਜਾਓ ਤਕਰੀਬਨ, ਹਨਾ ਜੀ।
ਹਾਂਜੀ, ਚੰਗੀ ਬਣ ਜੂ, ਹੋਰ ਅਜੇ ਥੱਬੇ ਲਾ ਜਾਣੇ ਬੈਠ ਨੇ।
ਇਹ ਵਹਿੜਾਂ ਤਾਂ ਸੂੰਦਿਆਂ ਸੁੰਦਿਆਂ ਬਣ ਜਾਂਦੀਆਂ ਕਾਫੀ, ਹਨਾ ਜੀ।
ਹਾਂਜੀ ਹਾਂਜੀ,
ਤਾਂ ਇਹ ਤਾਂ ਹੁਣ ਹੀ ਕਾਫੀ ਆ। ਵੇਖੋ ਵੀਰੋ, ਐ ਫੱਟੀਦਾਰ ਲੇਵਾ ਲੱਗਿਆ।
ਬਹੁਤ ਚੰਗੀ, ਬਹੁਤ ਚੰਗੀ ਜੇ।
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਜੇ ਇਹਦੇ ਕੱਦ ਕਾਠ ਦੀ ਵੀ ਗੱਲ ਕਰ ਲਈਏ ਜਾਂ ਇਹਦੇ ਥਣ ਦੀ, ਲੇਵੇ ਦੀ, ਤਾਂ ਬਹੁਤ ਜ਼ਿਆਦਾ ਚੰਗੀ ਆ ਵੀਰਿਓ।
ਸੀਲ ਠੰਡੀ ਵੇਖ ਲਓ ਜਿੱਦਾਂ ਮਰਜ਼ੀ।
ਬਹੁਤ ਘੱਟ ਪਸ਼ੂ ਇਹ ਜਿਹਾ ਵੇਖਣ ਨੂੰ ਮਿਲਦਾ ਵਾ। ਕਿੰਨੀ ਗਾਂ ਨੂੰ ਵੀਰੇ ਤਿਆਰ ਹੁੰਦੀ ਪਈ, ਓਨੀ ਪਛਾਣ ਨੂੰ ਆ। ਤਾਂ ਇਹ ਥੱਬੇ ਦਾ ਲੇਵਾ ਲੱਗਿਆ। ਇਹੋ ਜਿਹਾ ਪਸ਼ੂ ਦੇ ਵੀਰ ਜੀ ਵੇਚਣ 'ਚ ਵੀ ਮਜ਼ਾ, ਹਨਾ ਜੀ।
ਹਾਂਜੀ ਹਾਂਜੀ
ਇਹੋ ਜਿਹੇ ਪਸ਼ੂ ਦਾ ਇਹ ਆ ਕਿ ਭਾਵੇਂ ਕੋਈ ਵੀ ਵੀਰ ਲੈ ਜਾਊਗਾ, ਦੁੱਧ ਵੀਰੇ ਅੱਗੋਂ ਤੁਹਾਡੇ ਪਾਏ ਦਾ ਜੀ, ਦੁੱਧ ਸੇਵਾ ਦਾ।
ਵੀਰ ਜੀ, ਦੁੱਧ ਸੱਬਾ ਦੱਸਣ ਡਿਆ, ਲੇਵਾ ਦੱਸਦਾ ਵਾ ਤੀਹ ਬੱਤੀ ਕਿਲੋ ਦੀ ਗਰੰਟੀ।
ਹਾਂ, ਹੁਣ ਹੁਣ ਆਪਣਾ ਆਪ ਤਾਂ ਇਹਨੇ ਇਹਨੇ ਵਿਖਾਲਤਾ ਜੀ, ਆਪਣਾ ਆਪ ਤਾਂ ਵਿਖਾਲੀ ਜਾਂਦੀ ਆ।
ਹਾਂਜੀ ਹਾਂਜੀ, ਆਪਣਾ ਆਪ ਵਿਖਾਲਦੀ ਆ, ਬਾਕੀ ਦੁੱਧ ਸੇਵਾ ਦਾ।
ਤਾਂ ਦੁੱਧ ਤੇ ਵੀਰਾਂ ਦੇ ਪਾਏ ਦਾ ਜੀ, ਦੁੱਧ ਕਿਹੋ ਜਿਹਾ ਪਾ ਲੈਣਗੇ, ਹਨਾ ਜੀ।
ਹਾਂਜੀ ਹਾਂਜੀ, ਬਾਕੀ ਆ ਵੇਖ ਲਓ ਕਿੱਡੀ ਹਾਈਟ ਵੇਖ ਲਓ, ਇੱਧਰ ਵੇਖੋ, ਫੁੱਲ ਕੱਦ ਕਾਠ ਆ, ਪੂਰੀ ਚੰਗੀ ਆ, ਬਾਹਲੀ ਚੰਗੀ ਆ।
ਫੁੱਲ ਕੱਦ ਕਾਠ ਆ ਜੀ, ਬਿਲਕੁਲ ਬਿਲਕੁਲ। ਤਾਂ ਬਾਕੀ ਵੀਰੇ ਦੁੱਧ ਉਹੀ ਦੱਸਿਆ ਤੁਹਾਨੂੰ ਵੀਰਾਂ ਨੂੰ ਵੀ ਦੁੱਧ ਸੇਵਾ ਦਾ। ਹੁਣ ਆਪਣਾ ਆਪ ਇਹਨੇ ਵਿਖਾਇਆ ਹੈ ਤਾਂ ਇਹਨੇ ਵਿਖਾਲਣਾ ਸੁਣਦਿਆਂ ਸੁਣਦਿਆਂ ਵੀ ਟਾਈਮ ਲੈ ਜਾਣਾ ਇਹਨੇ।
ਅਜੇ ਤਿੰਨ ਚਾਰ ਕੱਢ ਜੂਗੀ ਜੀ। ਹਾਂਜੀ ਹਾਂਜੀ,
ਕਿਆ ਬਾਤ ਹੈ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈਟ ਕਿੰਨੇ ਦੀ ਹੋ ਜੂਗੀ?
ਤੁਸੀਂ ਦੱਸ ਦਿਓ ਵੀਰ ਜੀ।
ਨਹੀਂ ਤੁਸੀਂ ਦੱਸਣਾ ਜੀ, ਹੁਣ ਇਹੋ ਜਿਹੇ ਪਸ਼ੂ ਦੀ ਕੀਮਤ ਹੀ ਕੋਈ ਨਹੀਂ ਜੀ।
ਮੁੱਲ ਤੇ ਇਹੋ ਹੀ ਨੇ, ਜਿੱਦਾਂ ਮਰਜ਼ੀ ਕੋਈ ਡੇਢ ਕਰੀ ਜਾਂਦਾ, ਇੱਕ ਚਾਲੀ ਵੀ ਕਰੀ ਜਾਂਦਾ, ਪਰ ਤੁਹਾਨੂੰ ਪਤਾ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਜਾਇਜ਼ ਹੁੰਦਾ ਜੀ।
ਸਵਾ ਲੱਖ ਦੀ ਦੇ ਦਈਏ।
ਸਵਾ ਦੀ ਠੀਕ ਹੈ, ਕਰ ਦਿਓ ਮਾਨ ਤੁਹਾਨੂੰ ਚੋਂ।
ਹਾਂਜੀ, ਤੁਸੀਂ ਦੱਸ ਦਿਓ ਜੋ ਕਰਾਉਣਾ ਕਰਾ ਲਓ, ਕਰ ਦਿਓ।
ਇੱਕ ਹੀ ਗੱਲ ਕਰ ਦਈਏ ਜੀ, ਪੂਰੇ ਪੰਦਰਾਂ ਦੀ ਜਾਣ ਦਿਓ, ਇੱਕ ਪੰਦਰਾਂ ਦੀ,
ਇੱਕ ਪੰਦਰਾਂ ਨਹੀਂ, ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿਆ ਬਾਤ ਹੈ ਜੀ, ਉਹ ਚੋਂ ਵੀ ਹੋ ਜੂ ਮਾਨ ਤਾਂ ਜੀ।
ਹੋ ਜੂ ਮਾਨਤਾਨ, ਫੋਨ ਲਾਵੇ ਕੋਈ ਭਰਾ, ਮਾਨਤਾਨ ਕਰਾਂਗੇ।
ਬਿਲਕੁਲ ਠੀਕ ਹੈ ਜੀ, ਇੱਕ ਦਸ ਚੋਂ ਕਰ ਹੀ ਦਿਓ ਛੋਟ ਛੱਪਾ, ਤੁਹਾਡਾ ਰੇਟ ਜਾਇਜ਼ ਹੁੰਦਾ ਜੀ।
ਹਾਂਜੀ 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 ਹਾਂਜੀ, ਹੋਰ ਤਿੰਨ ਛੱਡ ਦਾਂਗੇ।
ਇੱਕ ਸੱਤ ਦੀ, ਪੰਜ ਪੂਰੇ ਦੀ ਵੀਰੇ, ਹਨਾ ਜੀ।
ਹਾਂਜੀ, ਚਲੋ ਠੀਕ ਜੇ, ਜੋ ਤੁਹਾਡੇ ਤੁਸੀਂ ਜੋ ਆਖੋ ਤੁਸੀਂ ਗੱਲ ਗੱਲ ਹੀ ਨਹੀਂ ਜੇ।
ਤਾਂ ਵੇਖੋ ਵੀਰਿਓ ਇੱਕ ਪੰਜ ਦੀ ਹੋ ਜੂ। ਬਿਲਕੁਲ ਜੀ। ਤਾਂ ਬਾਕੀ ਵੀਰੇ ਉਹ ਬਰੀਡ ਇਹੋ ਜਿਹੀ ਹੈ ਕਿ ਨਾ ਇਹਨੇ ਠੰਡ ਮਹਿਸੂਸ ਕਰਨੀ, ਨਾ ਇਹਨੇ ਗਰਮੀ, ਹਨਾ, ਤੋਹਫਾ ਜੀ।
ਗਰਮੀ ਦਾ ਤੋਹਫਾ ਵੀਰ ਜੀ, ਗਰਮੀ ਦਾ ਤੋਹਫਾ।
ਤਾਂ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ। ਬਾਕੀ ਵੀਰੇ ਦੁੱਧ ਵੀ ਇਹਨੇ ਇੱਕ ਤਾਂ ਹੁੰਦਾ ਗਾਵਾਂ ਦਾ ਖੱਟਾ ਦੁੱਧ, ਇਹਦੀ ਫੈਟ ਵਧੀਆ ਹੋਣੀ ਹਨਾ, ਚਿੱਟੇ ਦੁੱਧ ਦੀ ਹੋਣੀ ਹੈ, ਹੋਣੀ ਨਹੀਂ ਹੈ ਬਿਲਕੁਲ।
ਚਿੱਟਾ ਦੁੱਧ, ਚਿੱਟਾ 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 ਦੁੱਧ, ਛੇ ਫੈਣ ਤੋਂ ਘੱਟ ਆਉਣੀ ਨਹੀਂ ਜੀ।
ਤੇ ਬਾਕੀ ਐ ਵੀਰੇ ਪਿੱਠ ਪੁੱਠ ਮਈਆਂ ਵਾਂਗੂ ਲੱਗੀ ਆ, ਕੱਦ ਕਾਠ ਫੁੱਲ।
ਬਾਕੀ ਸੇਵਾ ਨਾ ਇਹਨਾਂ ਨੂੰ ਮਸਾਲੇ ਵਿਚਾਰੀਆਂ ਨੂੰ ਆਉਂਦੇ ਰਹਿਣ, ਵੰਡ ਛੰਡ ਪੈਂਦਾ ਰਵੇ ਤੇ ਇਹ ਦੁੱਧ ਜਿੱਦਾਂ ਮਰਜ਼ੀ ਜਿੰਨਾ ਮਰਜ਼ੀ ਚਵਾ ਲਓ ਇਹਨਾਂ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤਾਂ ਇੱਕ ਵਾਰੀ ਵੀਰ ਜੀ ਮਾੜਾ ਜਿਹਾ ਤੋਰਾ ਇਹਦਾ ਵਿਖਾ ਲਈਏ ਹੁਣ। ਤਾਂ ਵੀਰੋ ਇੱਕ ਪੰਜ ਦੀ ਹੋ ਜੂ, ਇੱਕ ਵਾਰੀ ਤੋਰਾ ਫੇਰ ਚੈੱਕ ਕਰ ਲਿਓ।
ਕੋਈ
ਵੱਡੀ ਵੈੜ ਆ, ਥਣ ਦੋਹਰਾ ਲੱਗਿਆ, ਥੱਬੇ ਦਾ ਲੇਵਾ ਲੱਗਿਆ, ਤਾਂ ਫੇਸ ਕੁਆਲਿਟੀ ਵੀ ਚੈੱਕ ਕਰ ਲਿਓ।
ਬਹੁਤ ਸੋਹਣੀ ਹੈ। ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਤਾਂ ਬਾਕੀ ਵੀਰੋ ਬੇਸ਼ੱਕ ਕੈਮਰੇ 'ਚ ਲੇਵਾ ਘੱਟ ਦਿਖਦਾ ਹੋਵੇ ਜਾਂ ਕੱਦ ਕਾਠ ਫੁੱਲ ਕੱਦ ਕਾਠ ਤੇ ਫੁੱਲ ਲੇਵਾ ਲੱਗਿਆ, ਜੇ ਤੁਸੀਂ ਆਓਗੇ ਚੱਲ ਕੇ ਮੁੜ ਕੇ ਨਹੀਂ ਜਾਂਦੇ ਵੈੜ ਤੋਂ। ਵੱਡੇ ਲੇਵੇ ਦੀ ਮਾਲਕ ਆ। ਲਿਓ ਜੀ, ਘੁਮਾ ਲਓ ਵੀਰ ਜੀ। ਤਾਂ ਇੱਕ ਪੰਜ ਦੀ ਵੀਰੇ ਹੋ ਜੂ, ਬਾਕੀ ਫੋਨ ਤੋਂ ਹੀ ਜ਼ਰੂਰ ਲਾ ਲਿਓ ਜੀ, ਫੋਨ ਲਾ ਲਿਓ।
ਫੋਨ ਲਾਵੇ ਕੋਈ ਵੀਰ, ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਬੇਸ਼ੱਕ ਕੈਮਰੇ 'ਚ ਕੱਦ ਛੋਟਾ ਵੀ ਦੀਦਾ ਹੋਵੇ ਨਾ, ਬਾਕੀ ਫੁੱਲ ਕੱਦ ਕਾਠ ਜਿਹਨੂੰ ਕਹਿ ਦਈਏ ਤੇ ਫੁੱਲ ਲੇਵਾ। ਠੀਕ ਹੈ ਜੀ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ ਵੈੜ।
ਇਹ ਵੀਰ ਜੀ ਹਫਤਾ ਖੜਦੀ ਜੇ, ਬਾਕੀ ਪੰਡਾ ਪਾ ਜੂਗੀ ਉਹ ਵੈੜ ਕੋਈ।
ਇੱਕ ਹਫ਼ਤਾ ਬਾਕੀ ਹੈ। ਬਿਲਕੁਲ,
ਜਾਤ ਪਾਤ ਨਸਲ ਵੇਖ ਲਓ ਕਿੰਨੀ ਜੇ।
ਇੱਕ ਹਫ਼ਤਾ ਬਾਕੀ ਆ ਤੇ ਕੱਦ ਕਾਠ ਵੀ ਬਹੁਤ ਆ ਇਹਦਾ ਵੀ, ਤਾਂ ਬਰੀਡ ਵੀ ਚੰਗੀ ਆ, ਚਾਰੂ ਚੂਰੂ ਇਹ ਵੀ ਬਹੁਤ ਆ।
ਹਾਂਜੀ, ਹਫਤਾ ਬਾਕੀ ਜੇ। ਹਾਂਜੀ ਹਾਂਜੀ, ਵੱਡੀ ਵੈੜ ਆ। ਹਾਂਜੀ, ਬਹੁਤ ਚਾਰੂ ਜੇ।
ਤੇ ਥਣ ਵੇਖੋ ਵੀਰੇ ਲਾਗੇ ਤੋਂ, ਇਹ ਇੱਕ ਹਫ਼ਤੇ ਕਰੀਬ ਲੈ ਜੂ ਜੀ।
ਹਾਂਜੀ ਹਾਂਜੀ, ਦੂਜਾ ਸੂਆ ਪਿਓਰ ਜੀ, ਦੰਦਾਂ ਤੋਂ ਜਵਾਨ ਜੇ।
ਦੂਜਾ ਸੂਆ। ਠੀਕ ਹੈ ਜੀ, ਜਵਾਨ ਆ ਦੰਦਾਂ ਦਾ।
ਹਾਂਜੀ,
ਬਾਕੀ ਰਾਜੀ ਰੂਜੀ ਬਹੁਤ ਆ। ਖੋਲਿਓ ਵੀਰ ਜੀ ਇਹਨੂੰ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੋ, ਚੈੱਕ ਕਰ ਲਿਓ, ਦੂਜਾ ਸੂਆ ਸੂਣ ਵਾਲੀ ਆ, ਚਾਰੂ ਇਹ ਵੀ ਬਹੁਤ ਆ, ਰਾਜੀ ਫੁੱਲ ਆ। ਫੇਸ ਕੁਆਲਿਟੀ ਚੈੱਕ ਕਰ ਲਿਓ, ਐ ਨਿੱਘਾ ਨਿੱਘਾ ਕੰਨ ਆ ਗਿਆ, ਕੁਆਲਿਟੀ ਤਾਂ ਰਾਜੀ ਰੂਜੀ ਬਹੁਤ ਆ ਵੀਰਿਓ। ਤੇ ਉੱਪਰੋਂ ਵੀ ਐ ਜਮਾਂ ਸਿੱਧੀ ਆ ਵੀਰੋ, ਐ ਗੱਡ ਰੰਗੂ, ਤੇ ਲੇਵਾ ਵੀ ਸੋਹਣਾ। ਤੇ ਵੀਰ ਜੀ ਹਜੇ ਦਿਨ ਦਸ ਲੈ ਜੂ ਫਿਰ ਹਨਾ, ਦਿਨ ਦਸ।
ਦਿਨ ਲੈ ਜੂਗੀ। ਵੇਖੋ, ਹਫਤਾ ਦੇ ਆਂਦੇ ਸੀਗੇ ਘਰ ਵਾਲੇ, ਵੱਧ ਵੀ ਖੜ ਸਕਦੀ ਜੇ ਇੱਕ ਦੋ ਦਿਨ।
ਹਾਂਜੀ, ਆਹ ਪਸ਼ੂ ਲੈ ਜਾਂਦਾ ਦੋ ਚਾਰ ਦਿਨ, ਦਸ ਬਾਰਾਂ ਦਿਨ ਲੈ ਗਈ ਤਾਂ ਕਾਫੀ ਤਿਆਰ ਹੋ ਜੂਗਾ।
ਹਾਂਜੀ ਹਾਂਜੀ,
ਜਿਹਦਾ ਦੁੱਧ ਵੀਰ ਜੀ ਫਿਰ ਚੰਗਾ ਚਵਾ ਜੂਗਾ ਵੀ
ਦੁੱਧ ਉਹਨਾਂ ਨੇ ਇਹ ਨਹੀਂ ਜੇ ਪੰਜੀ ਛੱਬੀ ਕਿਲੋ ਉਹਨਾਂ ਦੱਸਿਆ ਜੀ, ਤੇ ਅਸੀਂ ਵੀ ਆਂਦੀ ਵੀ ਚਲੋ ਬਾਈ ਤੇਈ ਵੀ ਦੇਈ ਜਾਵੇ ਤੇ ਬੜਾ ਵਾ।
ਵੀ ਪੱਚੀ ਛੱਬੀ ਕਿਲੋ। ਬਿਲਕੁਲ ਬਰੀਡ ਆ, ਨਾਲੇ ਵਜਨ ਵਾਲੀ ਆ, ਲਹੂ ਵਾਲੀ ਵੈੜ ਆ, ਵੱਡੀ ਵੈੜ ਆ ਵੀਰਿਓ।
ਬਰੀਡ ਆ, ਜਾਤ ਆ। ਹਾਂਜੀ ਹਾਂਜੀ,
ਤੋਰ ਦਿਓ ਵੀਰ ਜੀ, ਮਾੜੀ ਜਿਹੀ ਲੰਮੀ ਤੋਰ ਦਿਓ।
ਤੋਰ ਦੇ ਤੋਰ
ਤਾਂ ਦੁੱਧ ਵੀ ਇਹੋ ਜਿਹਾ ਪਸ਼ੂ ਹੀ ਕੱਢਦਾ ਜੀ। ਇੱਕ ਮੌਸਮ ਚੰਗਾ ਤਾਂ ਸੋਹਣੀ ਵੈੜ ਆ ਵੀਰੇ, ਫੁੱਲ ਰਾਜੀ ਆ। ਤਾਂ ਫੇਸ ਕੁਆਲਿਟੀ ਦੀ ਇਹਦੀ ਵੀ ਗੱਲ ਕਰੀਏ ਜਾਂ ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਥਣ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗੀ ਹੈ। ਤੁਸੀਂ ਆਓਗੇ ਚੱਲ ਕੇ ਮੁੜ ਕੇ ਇੱਥੋਂ ਵੀ ਨਹੀਂ ਜਾਂਦੇ ਵੀਰੇ।
ਮੋੜੀ ਵਿੱਚ
ਘੁਮਾ ਲਓ ਜੀ, ਘੁਮਾ ਲਓ। ਤਾਂ ਦੋ ਵੈੜਾਂ ਨੇ ਵੀਰੇ ਕੋਲੇ, ਦੋ ਦੀਆਂ ਦੋ ਟੌਪ ਕਲਾਸ ਨੇ। ਘੁਮਾ ਲਓ ਜੀ।
ਚੰਗਾ ਪਸ਼ੂ ਲਿਆਈਦਾ, ਚੰਗਾ ਵੀਡੀਓ ਤੇ ਪਾਈਦਾ ਜੀ।
ਬਿਲਕੁਲ ਜੀ, ਹੁਣ ਇਹੋ ਜਿਹਾ ਪਸ਼ੂ ਤਾਂ ਹਰ ਇੱਕ ਵੀਰ ਦੀ ਡਿਮਾਂਡ ਹੁੰਦੀ ਹੈ ਜੀ, ਕਿਉਂਕਿ ਰਕਮ ਵੀ ਤਾਂ ਕਈ ਵੀਰਾਂ ਨੇ ਖਰਚਣੀ ਆ, ਪਰ ਗਾੜੀ ਵੀ ਕੁਆਲਿਟੀ ਹੈ ਜੀ।
ਦੇਖੋ, ਬਹੁਤ ਚੰਗੀ ਵੈੜ ਆ,
ਬਿਲਕੁਲ, ਲੈ ਆਓ ਜੀ। ਬਾਕੀ ਵੀਰੋ ਢਿੱਲਾਂ ਢੁੱਲਾਂ ਬਹੁਤ ਨੇ ਹਜੇ, ਸਾਰੀਆਂ ਢਿੱਲਾਂ ਭਰ ਜੂ। ਤਿਲਕਦਾ ਕੁਛ।
ਜਿੱਲਾ ਆ ਥਾਂ ਤਿਲਕਦੀਆਂ।
ਹਾਂਜੀ, ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਵੈੜ ਕਿੰਨੇ ਦੀ ਹੋ ਜੂ?
ਵੀਰ ਜੀ, ਮੁੱਲ ਤਾਂ ਭਾਵੇਂ ਇਹਦਾ ਸਵਾ ਲੱਖ ਕਰ ਲਈਏ, ਭਾਵੇਂ ਇੱਕ ਵੀਹ ਕਰ ਲਈਏ, ਇੱਕ ਦਸ ਦੀ ਦੇ ਦਈਏ।
ਹਾਂਜੀ, ਇੱਕ ਦਸ ਦੀ ਕਰ ਦਿਓ ਮਾਨਤਾਨ ਉਹ ਵੀ।
ਹਾਂਜੀ, ਇੱਕ ਪੰਜ ਦੀ
ਇੱਕ ਹੀ ਗੱਲ ਕਰਦੀ ਹੈ ਜੀ,
ਕਰ ਦੋ, ਤੁਸੀਂ ਵੇਖ ਲਓ।
ਪਚਾਨਵੇਂ ਦੀ ਜਾਣ ਦਿਓ,
ਬਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ ਵੀਰ ਜੀ, ਕੋਈ ਫੋਨ ਲਾਵੇ।
ਪੂਰੇ ਪੂਰਾ ਨੱਬੇ ਕਰ ਦਿਓ, ਨੱਬੇ ਦੀ ਹੋ ਜੂ ਵੈੜ, ਹਨਾ ਜੀ?
ਚਲੋ ਠੀਕ ਜੇ, ਨੱਬੇ ਨੱਬੇ ਦੀ ਨੱਬੇ ਦੀ ਦੇ ਦਾਂਗੇ ਜੋ ਤੁਸੀਂ ਆਖੋ।
ਤਾਂ ਵੀਰ ਜੀ, ਕਿੱਦਾਂ ਦੋਵੇਂ ਵੈੜਾਂ ਵੱਡੀਆਂ ਨੇ, ਹਨਾ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਕੋਈ ਵੀਰ ਜੋੜਾ ਪਾ ਲੂ ਤਾਂ ਮਾਨਤਾਨ ਕਰ ਦਿਓ।
ਵੱਡੀਆਂ ਵੈੜਾਂ ਬਹੁਤ ਚੰਗੀਆਂ ਕਰ ਦਾਂਗੇ ਵੀਰ ਜੀ, ਕਰ ਦਾਂਗੇ,
ਜੋੜੇ ਜੋ ਦੋ ਹਜ਼ਾਰ ਹੋਰ ਤਿੰਨ ਹਜ਼ਾਰ ਜਾਣ ਦਿਓ, ਕੋਈ ਨਾ, ਹਨਾ ਜੀ? ਕਿਉਂਕਿ ਰੇਟ ਤੁਹਾਡਾ ਜਾਇਜ਼ ਆ, ਪਸ਼ੂ ਵੀਰੋ ਨਹੀਂ ਤੁਰ ਫਿਰ ਕੇ ਲੈਂਦੇ ਆ ਵੀਰਿਓ, ਤਾਂ ਚੰਗੇ ਰਿਕਾਰਡ ਵਾਲੇ ਹੁੰਦੇ ਆ।
ਕੋਈ ਨਹੀਂ। ਚੰਗਾ ਸੋਹਣਾ ਪਸ਼ੂ, ਚੰਗਾ ਜਾਲ ਵਾਲਾ ਪਾਈਦਾ ਜੀ ਵੀਡੀਓ ਜਾਵੇਂ।
ਬਿਲਕੁਲ ਲਹੂ ਵਾਲੇ ਵੈੜਾਂ ਨੇ ਵੀਰਿਓ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ। ਇਹ ਫਾਰਮ ਤੇ ਚੱਲਣ ਵਾਲੀਆਂ ਵੈੜਾਂ ਵੀਰਿਓ, ਦੁੱਧ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਬਰੀਡ ਚੰਗੀ ਆ, ਚੰਗੇ ਰਿਕਾਰਡ ਵਾਲੀਆਂ ਨੇ, ਬਿਲਕੁਲ।
ਵੇਖੋ ਢਿੱਲਾਂ ਵੀਰ ਜੀ ਕਿੰਨੀਆਂ, ਵੇਖ ਕਿੰਨੀ ਢਿੱਲ ਜੀ, ਥੱਬੇ ਲਾ ਜੂਗੀ ਜੀ।
ਤਾਂ ਇਹ ਨੱਬੇ ਦੀ ਹੋ ਗਈ, ਉਹ ਇੱਕ ਪੰਜ ਦੀ, ਜੋੜੇ ਚੋਂ ਤਿੰਨ ਹਜ਼ਾਰ ਜਾਣ ਦਿਓ ਵੀਰੇ, ਹਨਾ?
ਠੀਕ ਹੈ ਜੀ, ਚਾਰ ਹੀ ਜਾਣ ਦਾਂਗੇ, ਜੋੜਾ ਪਵੇ ਕੋਈ ਚਾਰ ਹਜ਼ਾਰ ਕਰ ਦਾਂਗੇ।
ਤਾਂ ਬਾਕੀ ਵੇਖੋ ਵੀਰਿਓ, ਜੋੜੇ ਚੋਂ ਚਾਰ ਹਜ਼ਾਰ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਬਸ।
ਤਾਂ ਵੇਖੋ ਵੀਰੇ, ਉਹ ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ। ਬਾਕੀ ਵੱਡੀਆਂ ਵੈੜਾਂ ਨੇ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ, ਤੁਸੀਂ ਆਓਗੇ ਚੱਲ ਕੇ ਤੁਸੀਂ ਜੋੜਾ ਹੀ ਨਹੀਂ ਛੱਡਦੇ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ। ਤਾਂ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਦੱਸੋ, ਪਿੰਡ।
ਵੈਸ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਮਜੀਠਾ, ਪਿੰਡ ਬੇਗੇਵਾਲ, ਨਾਮ ਪਰਮਜੀਤ ਸਿੰਘ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀ ਜੀ ਦੱਸਿਓ।
ਬਾਹਠ ਅੱਠ ਸੌ ਅੱਠ ਤਿਰਾਸੀ ਛੇ ਬਾਈ।
ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।